ਇੱਥੇ ਨਸ਼ਾ ਵੇ- ਬਹੁਤ ਫੁੱਲ ਫੁੱਲ ਵਿਕਦਾ, ਫੁੱਲ।
ਕਿੰਨਾ ਕੁ ਵਿਕਦਾ?
ਬਹੁਤ ਚਿੱਟਾ ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਰਾਗ
ਘ- ਘਰ ਚੱਲਦੇ ਨੇ, ਵਕਤ ਕਰਦੀਆਂ ਨੇ ਘਰਾਂ ਦੇ ਭਾਂਡੇ ਮਾਂਜ ਮਾਂਜ ਕੇ।
ਨਸ਼ਾ ਬਹੁਤ ਜ਼ਿਆਦਾ ਪਿੰਡ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ। ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ।
ਮੇਰਾ ਭਰਾ ਸੀ।
ਭਰਾ ਸੀਗਾ? ਕਿੰਨੇ ਭਰਾ?
ਤੂੰ ਇਹ ਛੋਟਾ ਸੀ।
ਨਸ਼ੇ ਦੇ ਕਾਰਨ?
ਨਸ਼ੇ ਕਰਨ ਗਿਆ ਚਲਾ ਬਹੁਤ ਜ਼ਿਆਦਾ।
FIROZPUR ਵਿੱਚ ਨਸ਼ਾ ਇਸ ਕਦਰ ਵੱਧ ਚੁੱਕਾ ਹੈ ਕਿ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਹਾਲਾਂਕਿ ਕੱਲ੍ਹ ਹੀ FIROZPUR ਦੇ ਪਿੰਡ ਕੁੰਡੇ 'ਚ ਇੱਕ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋਈ ਸੀ, ਜਿਸ ਦਾ ਹਾਲੇ ਸਿਵਾ ਵੀ ਠੰਡਾ ਨਹੀਂ ਹੋਇਆ ਸੀ ਕਿ ਅੱਜ ਇੱਕ ਹੋਰ ਵਿਜੇ ਨਾਮਕ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਗਿਆ। ਪਰਿਵਾਰ ਨੇ ਦੋਸ਼ ਲਗਾਇਆ ਕਿ ਕਰਿਆਨੇ ਤੋਂ ਜ਼ਿਆਦਾ ਚਿੱਟਾ ਉਹਨਾਂ ਦੇ ਪਿੰਡ ਵਿੱਚ ਵਿਕ ਰਿਹਾ ਹੈ, ਜਿਸ ਕਾਰਨ ਅੱਜ ਦੂਜੇ ਦਿਨ ਉਹਨਾਂ ਦੇ ਨੌਜਵਾਨ ਪੁੱਤ ਦੀ ਨਸ਼ੇ ਕਾਰਨ ਮੌਤ ਹੋ ਗਈ, ਜਿਸ ਦਾ ਜ਼ਿੰਮੇਵਾਰ police ਪ੍ਰਸ਼ਾਸਨ ਹੈ, ਕਿਉਂਕਿ police ਪ੍ਰਸ਼ਾਸਨ ਨਸ਼ੇ ਨੂੰ ਲੈ ਕੇ ਕੋਈ ਵੀ ਕਦਮ ਨਹੀਂ ਚੁੱਕ ਰਿਹਾ, ਜਿਸ ਨਾਲ ਨਸ਼ਾ ਖਤਮ ਹੋ ਜਾਵੇ। ਉਹਨਾਂ ਦੱਸਿਆ ਕਿ ਉਹਨਾਂ ਦੇ ਪਿੰਡ ਅਗਰ ਹੱਟੀ ਤੋਂ ਕਰਿਆਨੇ ਦਾ ਸਮਾਨ ਲੈਣਾ ਹੋਵੇ, ਉਹ ਮੁਸ਼ਕਿਲ ਹੈ, ਪਰ ਨਸ਼ਾ ਬੜੇ ਆਰਾਮ ਨਾਲ ਮਿਲ ਰਿਹਾ ਹੈ। ਦੱਸ ਦਈਏ ਕਿ ਪਿੰਡ ਕੁੰਡੇ 'ਚ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਪਰ ਇੰਜ ਜਾਪਦਾ ਹੈ ਕਿ police ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਪਿਆ।
ਮੇਰਾ ਨਾਮ ਬਲਵੀਰੋ।
ਮਾਤਾ ਜੀ, ਕਿੱਥੇ ਰਹਿੰਦੇ ਤੁਸੀਂ?
ਪਿੰਡ ਕੁੰਡੇ।
ਤੇ ਜਿਹੜੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ?
ਇੱਥੇ ਨਸ਼ਾ ਵੇ- ਬਹੁਤ ਫੁੱਲ ਫੁੱਲ ਵਿਕਦਾ, ਫੁੱਲ।
ਕਿੰਨਾ ਕੁ ਵਿਕਦਾ?
ਬਹੁਤ ਚਿੱਟਾ ਵਿਕਦਾ ਏ।
ਘਰਾਂ ਦੇ ਘਰ ਕਿਸ ਤਰ੍ਹਾਂ ਚਰਾਗ
ਘ- ਘਰ ਚੱਲਦੇ ਨੇ, ਵਕਤ ਕਰਦੀਆਂ ਨੇ ਘਰਾਂ ਦੇ ਭਾਂਡੇ ਮਾਂਜ ਮਾਂਜ ਕੇ। ਮੈਂ ਚੌਂਕ ਦੋ ਤਿੰਨਾਂ ਘਰਾਂ ਦਾ ਬਾਈ ਡੰਗਰ ਇੱਕ ਘਰ ਦੇ, ਚਾਰ ਇੱਕ ਡੰਗਰ ਘਰ ਦੇ। ਮੈਂ ਗੋਹਾ ਸੱਟ ਸੱਟ ਕੇ ਹੋਟਲ ਤੇ ਭਾਂਡੇ ਮਾਂਜ ਮਾਂਜ ਕੇ ਮੈਂ ਇਹ- ਇਹਦੇ ਬੱਚਿਆਂ ਨੂੰ ਪਾਲਦੀ ਰਹੀ। ਇਹਨੇ ਨਸ਼ੇ 'ਚ ਹੀ ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ, ਗੇੜਾ ਦੇਣਾ ਨਸ਼ੇ ਵਾਲਿਆਂ ਕੋਲੇ। ਇਹਨੇ ਨਸ਼ਾ ਸਾਰਾ ਘਰ ਖਾਲੀ ਹੋ ਗਿਆ ਸਾਡਾ।
ਘਰ ਹੀ ਵੇਚਤਾ ਸਾਰਾ?
ਸਾਡੇ ਘਰ ਪਾਣੀ ਪੀਣ ਨੂੰ ਕੌਲੀ ਨਹੀਂ, ਅੰਦਰ ਖਾਲੀ ਹੋਇਆ ਪਿਆ। ਮੇਰੇ ਘਰ 'ਚ ਕੱਖ ਨਹੀਂ ਹੈਗਾ, ਸਾਡਾ ਕੋਈ ਨਹੀਂ ਹੈਗਾ ਸਾਰਾ।
ਤੇ ਸਰਕਾਰਾਂ ਨੇ ਬੇੜਾ ਗਰਕ ਕੀਤਾ ਸਾਰਾ।
ਬੇ ਸਰਕਾਰ ਨੇ ਹੀ ਬੇੜਾ ਕੀਤਾ ਕਰਕੇ ਇਹ ਸਰਕਾਰ ਨੇ।
ਇਹ ਇੰਨਾ ਕੁ ਜਿਹੜਾ ਨਸ਼ਾ।
ਜੇ ਇੱਥੇ ਆਂਦੀ police, ਪੈਸਾ ਦੇ ਦਿੰਦੇ ਨੇ ਅੰਦਰ ਖਾਤੇ ਤੇ ਛੱਡ ਜਾਂਦੇ। ਮਹੀਨੇ ਭਰਦੀਆਂ ਨੇ, ਮਹੀਨੇ ਭਰ ਕੇ ਛਡਾ ਲੈਂਦੇ ਨੇ। ਲੱਖਾਂ ਨਾਲ ਕਰਜ਼ੇ, ਲੱਖਾਂ ਦਿੰਦੀਆਂ ਲੈ, ਸਾਡੇ ਵਾਸਤੇ ਗੱਲ ਹੀ ਕੋਈ ਨਹੀਂ ਦੀ।
ਅੱਜ ਅੱਜ ਮਾਵਾਂ ਦੇ ਜਿਹੜੀਆਂ ਕੁੱਖਾਂ ਕਿੰਨੀਆਂ ਖਾਲੀ।
ਹੈਂ, ਜਿੱਦਾਂ ਦੇ ਮਾਵਾਂ ਦੇ ਪੁੱਤਰ ਟੋਰੇ, ਉਹਨਾਂ ਦਾ ਪਤਾ ਹੀ ਨਹੀਂ ਦਾ। ਆਪਦਿਆਂ ਨੂੰ ਲਾਵਣ ਖਾਂ, ਜਿਹੜੇ ਵੇਚਦੇ ਨੇ ਉਹਨਾਂ ਨੂੰ ਲਾਵਣ। ਚਿੱਟਾ ਪੀਵੋ, ਚੈੱਕ ਕਰੋ, ਫੇਰ ਅਗਾਂਹ ਦਿਆ ਜੇ। ਤੇ ਉਹਨਾਂ ਦੇ ਕਲੇ ਬਹਿਣ, ਗੁਰਦੇ ਬਹਿਣ, ਉਹਨਾਂ ਨੂੰ ਲੜੇ ਚੀਟੀ ਕਾ ਹੈਂ।
ਉਹ ਫੇਰ ਉਹਨਾਂ ਤਾਂ ਆਂਦੀਆਂ ਨੇ ਤੁਸੀਂ ਵੇਖੋ ਨਾ, ਸ਼ਰਾਬ ਪੀ ਲਓ, ਚਿੱਟਾ ਨਾ ਪੀਆ ਜੇ, ਸ਼ਰਾਬ ਪੀਓ ਮੀਟ ਖਾਓ, ਇਵੇਂ ਆਂਦੀਆਂ ਨੇ। ਬੰਦੇ ਬੁੜੀਆਂ ਵੇਚਦੇ ਨੇ, ਬੱਚੇ ਬੱਚੇ ਦੇ ਬੱਚੇ ਬੱਚੇ ਦੇ, ਹਾਂ ਸ਼ਰੇਆਮ ਵਿਕਦਾ।
ਸਾਰਿਆਂ
ਸਾਡੀ ਤਾਂ ਬੇਨਤੀ ਹੱਥ ਬੰਨ੍ਹ ਤੇ ਇੱਥੇ ਪਿੰਡ 'ਚ ਚੌਂਕੀ ਬਣਨੀ ਚਾਹੀਦੀ, ਇੱਕ ਇਸ ਘਾਟ ਤੇ ਇੱਕ ਉਸ ਤੇ। ਜੇ ਕੋਈ ਪ੍ਰਧਾਨ ਕਹਿੰਦਾ ਏ ਉਹਨਾਂ ਦੀਆਂ ਧੀਆਂ ਪਾਉਂਦੇ ਨੇ ਵੇਚਣ ਵਾਲੇ। ਮੈਂ ਵੀ ਕਿਹਾ ਸੀ, ਅਗਲੀ ਵਾਰੀ ਆਏ ਸੀ ਮੰਤਰੀ, ਉਹਨਾਂ ਨੂੰ ਮੈਂ ਕਿਹਾ ਤੇ ਮੇਰੀ ਨਾ ਮੈਨੂੰ ਕੋਈ ਬਕਵਾਦੀ ਬਕੀ ਚਿੱਟਾ ਵੇਚਣ ਵਾਲਿਆਂ ਨੇ, ਆਂਦੇ ਤੈਨੂੰ ਮਾਰ ਦੇਣਾ ਕਾਪੇ ਕੁਹਾੜੀਆਂ ਲਿਆ ਕੇ, ਇਵੇਂ ਆਂਦੇ ਸੀ। ਇੱਥੇ ਚੌਂਕੀ ਬਣਨੀ ਚਾਹੀਦੀ। ਮੇਰੀ ਤਾਂ ਹੱਥ ਬੰਨ੍ਹ ਤੇ ਬੇਨਤੀ, ਮੇਰਾ ਨੌਜਵਾਨ ਗਿਆ, ਮੇਰੀ ਹੱਥ ਬੰਨ੍ਹ ਤੇ ਬੇਨਤੀ ਏ।
ਕੀ ਨਾਮ ਤੁਹਾਡਾ?
ਜਗਸੀਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ ਕੁੰਡਿਆਂ ਦੇ।
ਤੇ ਅੱਜ ਕਿਹਦੀ ਡੈਥ ਹੋਈ ਹੈ?
ਭਰਾ ਦੀ।
ਕੀ ਕਰਦਾ ਕੀ ਕੀ ਹੋਇਆ ਕੀ?
ਨਸ਼ਾ ਬਹੁਤ ਜ਼ਿਆਦਾ ਪਿੰਡ ਵਿੱਚ ਬਹੁਤ ਜ਼ਿਆਦਾ ਵਧਿਆ ਵਾ, ਬਹੁਤ ਜ਼ਿਆਦਾ। ਨੌਜਵਾਨ ਬਹੁਤ ਜ਼ਿਆਦਾ ਖਤਮ ਹੋ ਰਹੇ ਨੇ। ਇੱਕ ਕੱਲ੍ਹ ਹੋਈ ਡੈਥ, ਇੱਕ ਅੱਜ ਹੋ ਗਈ। ਇੱਕ ਸੁਣਵਾਈ।
ਚੌਵੀ ਘੰਟੇ 'ਚ ਇੱਕ ਹੋਰ ਕਿੰਨੇ ਘੰਟੇ 'ਚ ਇੱਕ ਹੋਰ ਹੋਈ?
ਹਾਂਜੀ, ਇਹ ਬਸ ਚੌਵੀ ਘੰਟੇ ਚ ਹੋ ਗਈ ਬਸ, ਇੱਕ ਹੋਰ ਡੈਥ ਹੋ ਗਈ।
ਇੱਕ ਹੋਰ ਡੈਥ ਹੋ ਗਈ।
ਇਸ ਪਿੰਡ ਦੇ ਵਿੱਚ ਨਸ਼ਾ ਦੂਰ ਕੀਤਾ ਜਾਵੇ ਬਸ, ਇੱਕ ਸਾਡੀ ਇੱਕ ਹੀ ਰਿਕੁਐਸਟ ਹੈ ਬਸ।
ਕਿੰਨਾ ਕੁ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ ਘਰ ਘਰ ਵਿਕੀ ਜਾਂਦਾ ਇੱਥੇ ਬਸ।
police ਰੋਕਦੀ ਨਹੀਂ ਬਿਲਕੁਲ?
ਨਾ police ਵਾਲੇ ਕੋਈ ਨਹੀਂ ਸੁਣਵਾਈ ਨਹੀਂ ਹੁੰਦੀ ਕੋਈ ਵੀ, ਬਸ ਪੈਸੇ ਲੈ ਲੈਂਦੇ ਨੇ ਬਸ, ਬਸ ਛੱਡ ਦਿੰਦੇ ਨੇ ਬਸ। ਜਿਹਨੂੰ ਫੜ ਕੇ ਲੈ ਜਾਂਦੇ ਨੇ ਬਸ ਚਾਰ ਦਿਨ ਰੱਖਦੇ ਨੇ ਤੇ ਬਸ ਉਹਨੂੰ ਛੱਡ ਦਿੰਦੇ ਨੇ ਬਸ।
ਇੰਨਾ ਨਸ਼ਾ ਵਿਕਦਾ?
ਬਹੁਤ ਜ਼ਿਆਦਾ ਨਸ਼ਾ।
ਤੇ ਕਿੰਨੇ ਕੁ ਨੌਜਵਾਨ ਜਿਹੜੇ ਹੈ ਅਹ,
ਚਾਰ ਪ- ਚੌਥੀ ਪੰਜਵੀਂ ਮੌਤ ਹੈ ਇੱਥੇ ਬਸ।
ਲਗਾਤਾਰ?
ਹਾਂਜੀ, ਬਸ ਬੱਚੇ ਛੋਟੇ ਛੋਟੇ ਰੋਲ ਰਹੇ ਨੇ ਬਸ। ਵੇਖੋ ਕੀ ਹਾਲਾਤ ਹੋਣਗੇ, ਦੱਸੋ ਮੈਨੂੰ।
ਹੂੰ।
ਹਾਂ
ਸਰਕਾਰ ਤਾਂ ਕਹਿੰਦੀ ਨਸ਼ਾ ਬੰਦ ਕਰ।
ਹਾਂ, ਸਰਕਾਰ ਕੋਈ ਨਸ਼ਾ ਨਹੀਂ ਬੰਦ ਕਰ ਰਹੀ, ਕੋਈ ਵੀ ਨਹੀਂ। ਹਾਂਜੀ।
ਦੇਖਾਂ
ਹਾਂਜੀ, ਕੀ ਨਾਮ ਤੁਹਾਡਾ?
ਚੁੱਪ ਚੁੱਪ
ਨਾ ਦੱਸ ਸਾਹਿਬ ਵੇਖੋ, ਮੇਰਾ ਭਰਾ ਸੀ।
ਹੈ ਦੇਖਿਆ, ਕੀ ਲੱਗਦਾ ਹੈਗਾ ਤੁਹਾਡਾ? ਭਰਾ ਸੀਗਾ? ਕਿੰਨੇ ਭਰਾ?
ਦੋ, ਇਹ ਛੋਟਾ ਸੀ।
ਨਸ਼ੇ ਦੇ ਕਾਰਨ?
ਨਸ਼ੇ ਕਰਨ ਗਿਆ ਚਲਾ ਬਹੁਤ
ਕਿੰਨਾ ਕੁ ਨਸ਼ਾ
ਨਸ਼ਾ
ਜ਼ਿਆਦਾ,
ਵਿਕਦਾ? ਬਹੁਤ
ਬਹੁਤ।
ਬਹੁਤ ਜ਼ਿਆਦਾ ਕਰਦਾ ਸੀ,
ਹੁਣ ਤੁਹਾਡਾ? ਹਾਂਜੀ,
ਬਹੁਤ ਜ਼ਿਆਦਾ ਕਰਦਾ ਸੀ ਨਸ਼ਾ।
ਹੂੰ।
ਇਹਦਾ ਸਾਰਾ ਵੀ ਸਾਨੂੰ
ਸਾਡਾ ਤਾਂ ਘਰ
ਤੁਸੀਂ ਇੱਥੇ ਰਹਿੰਦੇ ਸੀ?
ਨਾ
ਸਾਰੀ ਰੋਟੀ ਮੇਰਾ ਪੋਤਰਾ ਇਹ ਘਰ ਹੀ ਇਹਦੇ ਸਿਰ ਤੇ ਚੱਲਦਾ ਸੀ, ਸਾਡਾ ਘਰ ਹੀ ਇਹਦੇ ਸਿਰ ਤੇ ਚੱਲਦਾ
ਸਾਰਾ ਸੀ ਸਾਡਾ।
ਇਹ ਨਸ਼ੇ ਕਰਕੇ ਹੋਇਆ?
ਸੀ।
ਨਸ਼ੇ ਕਰਨ,
ਹਾਂ, ਇੱਥੇ ਪਿੰਡ 'ਚ ਵੇਚਦਾ ਤੇ ਫੁੱਲ ਨਸ਼ਾ।
ਨਸ਼ੇ ਕਰਨ,
ਵਿਹਲਾ ਹੋਇਆ ਪਿਆ ਮੇਰਾ ਸਾਰਾ ਕੁਝ, ਜੋ ਘਰ ਆਉਂਦਾ ਸੀ ਸਭ ਕੁਝ ਲੈ ਜਾ।
ਨਸ਼ੇ।
ਕੀ ਨਾਮ ਤੁਹਾਡਾ? ਇਹ ਕੀ ਲੱਗਦਾ ਹੈਗਾ?
ਘਰ ਵਾਲੇ, ਘਰ ਵਾਲੇ।
ਕਿੰਨੀ ਕੁ ਉਮਰ ਸੀਗੀ?
ਪਤਾ ਨਹੀਂ ਪਤਾ।
ਅੱਸੀ ਸਾਲ।
ਕਰਦਾ ਸੀ?
ਲਬਾਰੀਆਂ ਦਾ ਕੰਮ ਕਰਦਾ ਸੀ, ਲਬਾਰੀਆਂ ਦਾ।
ਨਹੀਂ, ਹੁਣ ਕਿਸ ਤਰ੍ਹਾਂ ਮੌਤ ਹੋਈ?
ਨਸ਼ੇ ਨਾਲ।
ਕਿੰਨਾ ਕੁ ਵਿਕਦਾ?
ਬਹੁਤ ਜ਼ਿਆਦਾ।
ਹਾਂਜੀ।
ਟੀਕੇ ਲਾਉਂਦਾ ਸੀ, ਇੱਥੋਂ ਹੀ ਮਿਲਦਾ ਸੀ ਸਮਾਨ ਵੀ, ਇੱਥੋਂ ਹੀ ਮਿਲਦਾ ਹੈ। ਇਹ ਹਾਂ, ਸਾਰਾ ਕੁਛ ਇੱਥੋਂ ਵੇਚਦਾ, ਟੀਕੇ ਵੀ ਮਿਲਦੇ, ਸਮਾਨ ਸਮਾਨ ਆਪ ਦੇ ਸਮਾਨ ਸਾਰਾ ਮੇਰਾ ਘਰ ਪਾ ਦਿੱਤਾ ਫੜ ਕੇ ਇਹਨਾਂ ਨੇ।
ਸ਼ਰੇਆਮ ਵੇਚਦਾ? ਨਸ਼ੇ ਨੇ?
ਹਾਂ, ਸਾਰਾ ਕੁਛ ਮੇਰਾ ਘਰ ਦਾ ਸਾਰਾ ਕੁਛ ਹੀ ਗਵਾ ਦਿੱਤਾ ਫੜ ਕੇ। ਘਰ ਵਾਲੇ ਦੀ ਮੌਤ ਵੀ ਇਹਨਾਂ ਦੀ ਵਜ੍ਹਾ ਨਾਲ ਹੋਈ ਹੈ, ਜਿਹਨੇ ਚਿੱਟਾ ਵੇਚਦੇ ਨੇ।
ਹਾਂ, ਕਿੰਨਾ ਕੁ ਵਿਕਦਾ?
ਬਹੁਤ ਜ਼ਿਆਦਾ।
ਸ਼ਰੇਆਮ ਵਿਕੀ ਜਾਂਦਾ?
ਹਾਂ, ਇੱਥੇ ਵੇ ਹਾਂ, ਤੇ ਇੱਥੇ ਚੌਂਕੀ ਬਣਵਾਓ।
ਪੁਲਿਸ ਰੋਕਦੀ ਨਹੀਂ ਇਹਨੂੰ? ਪੁਲਿਸ ਰੋਕਦੀ ਨਹੀਂ ਬਿਲਕੁਲ?
ਨਹੀਂ, ਪੁਲਿਸ ਨਹੀਂ ਰੋਕਦੀ। ਪੁਲਿਸ ਵਾਲਿਆਂ ਨੂੰ ਪੈਸਾ ਧੇਲਾ ਮਿਲ ਜਾਂਦਾ ਤੇ ਚੁੱਪ ਹੋ ਜਾਂਦੇ ਨੇ। ਇੱਥੇ ਬੰਨੀ ਚ ਪੁਲਿਸ ਮਹੀਨਾ ਵਿਜੇ ਲੈਂਦੀ ਆ।
ਇਹਦਾ ਕੀ ਨਾਮ ਸੀ ਮੁੰਡੇ ਦਾ?
ਵਿਜੇ।
ਵਿਜੇ ਸੀਗਾ।
ਹਾਂਜੀ।
ਕਿੰਨੇ ਬੱਚੇ ਨੇ?
ਇੱਕ ਮੁੰਡਾ ਹੋਈ ਬਸ।
ਹੈ?
ਇੱਕ ਹੀ ਬੇਟਾ।
ਇੱਕ ਹੀ ਬੇਟਾ। ਹੁਣ ਬੰਦ ਹੋਣਾ ਚਾਹੀਦਾ ਨਸ਼ਾ।
ਹਾਂ, ਇਹ ਨਸ਼ਾ ਬੰਦ ਹੋਣਾ ਚਾਹੀਦਾ, ਇੱਥੇ ਚੌਂਕੀ ਬਣਨੀ ਚਾਹੀਦੀ।